ਕੀ ਕਰਤਾ ਰੇਟ ਯਾਰ, ਕੀ ਠੇਕਾ ਟੂਕਾ ਫਿਰ?
ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਨੂੰ ਕੌਣ ਲੈ ਗਏ ਕਿ ਬੰਬ ਕੱਢ ਰੱਖੀ, ਦਰਖਤ ਲਾਏ, ਬਹੁਤ ਵਧੀਆ ਨਜ਼ਾਰਾ ਬਣਾ ਰੱਖਿਆ ਹੈ।
ਹੂੰ। ਆਹੀ। ਤੂੰ ਆਪਦੀ ਤੇ ਇੱਕ ਵੀ ਨਹੀਂ ਲਾਇਆ ਹੈਗਾ।
ਓਏ ਯਾਰ ਗੁਰੂਆ, ਤੂੰ ਤਾਂ ਬੇਇੱਜ਼ਤੀ ਕਰ। ਚੋਬਰੋ ਬਾਈ ਹਰਿੰਦਰ ਦੇ ਖੇਤ ਆਏ ਸੀ ਪਾਈਪਾਂ ਦੀ ਵੀਡੀਓ ਬਣਾਉਣ। ਵੀਡੀਓ ਤਾਂ ਆਪਾਂ ਲਈ ਬਣਾ, ਪਰ ਇੱਕ ਗੱਲ ਮੈਂ ਨੋਟ ਕੀਤੀ, ਬਾਈ ਹਰਿੰਦਰ ਦੀ ਮੋਟਰ ਤੇ ਰੌਣਕ ਕਿੰਨੀ ਆ। ਰੌਣਕ ਨਾਲੋਂ ਵੱਧ ਜਿਹੜੀ ਬਾਈ ਜੀ ਉਹਨੇ ਕਹਿੰਦੇ ਹੁੰਦੇ ਨਾ ਵਾਤਾਵਰਨ ਵਾਸਤੇ ਦਰਖਤ ਲਾਏ ਨੇ, ਮੈਂ ਨਾ ਵੀ ਹਰ ਇੱਕ ਜ਼ਿਮੀਂਦਾਰ ਨੂੰ ਲਾਉਣੇ ਚਾਹੀਦੇ ਆ। ਮੈਂ ਨਾ ਹਜੇ ਆਪਾਂ ਇਧਰੋਂ ਖੇਤ ਆਉਂਦਾ ਪਈ ਤੇ ਆਏ ਆ, ਇੱਧਰ ਦੇਖੋ ਤੁਸੀਂ ਕਿਆ ਬਾਤਾਂ ਨੇ। ਬਾਈ ਕੋਲੇ ਇੱਕ ਮੋਟਰ ਇੱਥੇ ਆ ਤੇ ਇੱਕ ਬਾਈ ਦੀ ਮੋਟਰ ਉਹ ਆ। ਇਹ ਦਰਖਤ ਲਾ ਕੇ ਜਿਹੜਾ ਸਕੂਨ ਆ ਨਾ, ਇਸ ਮੋਟਰ ਤੇ ਲੱਗੀ ਰਹਿੰਦੀ ਰੌਣਕ ਪੂਰੀ। ਆਹ ਵੇਖੋ ਇੱਧਰ ਪਾਈਪਲਾਈਨ ਪਈ ਜਾਂਦੀ ਹੈ, ਇਹਦੀ ਆਪਾਂ ਵੀਡੀਓ ਸ਼ੂਟ ਕਰ ਲਈ, ਜਲਦੀ ਅਪਲੋਡ ਕਰਾਂਗੇ। ਆਹ ਵੇਖੋ ਤੁਸੀਂ। ਤਾਂ ਮੇਰੇ ਵੀਰੋ, ਹਰ ਇੱਕ ਵੀਰ ਨੂੰ, ਹਰ ਇੱਕ ਦੋਸਤ ਨੂੰ ਆਪਦੀ ਮੋਟਰ ਤੇ ਦੋ ਤੋਂ ਤਿੰਨ ਦਰਖਤ ਲਾਉਣੇ ਜ਼ਰੂਰੀ ਨੇ, ਜਿਵੇਂ ਕਿ ਬਾਈ ਨੇ ਲਾ ਰੱਖੇ ਨੇ। ਵੀ ਦੇਖ ਲਓ, ਐ ਪੂਰੀ ਛਾਂ ਰਹਿੰਦੀ ਆ ਤੇ ਸਾਹ ਸੌਖਾ ਆਉਂਦਾ। ਹੋਰ ਬਾਈ ਰਿੰਦਰ, ਕੀ ਹਾਲ ਆ ਯਾਰ?
ਠੀਕ ਆ।
ਆਹ ਤਾਂ ਬੰਬ ਕੱਢ ਰੱਖੀ, ਦਰਖਤ ਲਾਏ, ਬਹੁਤ ਵਧੀਆ ਨਜ਼ਾਰਾ ਬਣਾ ਰੱਖਿਆ ਹੈ।
ਤੂੰ ਆਪਦੀ ਤੇ ਇੱਕ ਵੀ ਨਹੀਂ ਲਾਇਆ ਹੈਗਾ।
ਓਏ ਯਾਰ ਗੁਰੂਆ, ਤੂੰ ਤਾਂ ਬੇਇੱਜ਼ਤੀ ਕਰ। ਮੇਰੇ ਦੱਸਿਆ ਕੀ ਗੱਲ ਆ, ਇੱਕ ਤਾਂ ਮੇਰੀ ਮੋਟਰ ਦੇ ਜਿੱਥੇ ਯਾਨੀ ਕਿ ਲਾਲਾ ਵੀ ਉੱਤੋਂ ਤਾਂ ਟੱਪਦੀ ਆ ਲਾਈਨ ਵੱਡੀ, ਦੋ ਲਾਈਨਾਂ ਟੱਪਦੀਆਂ ਨਾ, ਇੱਕ ਤਾਂ ਮੋਟਰ ਦੀ ਆ ਤੇ ਇੱਕ ਸੱਕਾਂ ਵਾਲੀ ਨੂੰ ਜਾਂਦੀ, ਉਹਦੇ ਥੱਲੇ ਮੈਂ ਕਿਵੇਂ ਦਰਖਤ ਲਾਦਾ।
ਹੂੰ।
ਇੱਕ ਮੇਰੇ ਬੋਰ ਆ ਤਿੰਨ ਚਾਰ, ਹੁਣ ਮੈਨੂੰ ਇਹ ਨਹੀਂ ਪਤਾ ਮੈਂ ਲਾ ਦਾ ਦਵਾਂ ਦਰਖਤ, ਮੈਂ ਲਾ ਦਾ ਮੈਂ ਜੜ੍ਹਾਂ ਜੁੜਾਂ ਬੋਰ 'ਚ ਵੜ ਜਾਣ, ਤਾਂ ਕਰਕੇ ਨਹੀਂ ਮੈਂ ਲਾਏ।
ਅੱਛਾ। ਹੂੰ। ਇਹ ਤਾਂ ਹੈ।
ਪਰ ਹੁਣ ਕਰਾ ਕੇ ਨਾ ਬੋਰ ਬਾਰ ਆਪਾਂ ਉੱਥੇ ਲਾਵਾਂਗੇ।
ਠੀਕ।
ਬਾਈ ਦੀ ਵੀ ਗੱਲ ਸਹੀ ਵੀ ਮੇਰੀ ਮੋਟਰ ਤੇ ਇੱਕ ਵੀ ਦਰਖਤ ਹੈ ਨਹੀਂ, ਪਰ ਆਹ ਕਾਰਨ ਹੈ, ਇਸ ਕਰਕੇ ਆਪਾਂ ਨਹੀਂ ਲਾਏ। ਪਰ ਆਹ ਦੇਖ ਲਓ ਤੁਸੀਂ, ਬਾਈ ਨੇ ਸ਼ੌਂਕ ਨਾਲ ਲਾਏ ਆ। ਤੇ ਇੱਧਰ ਆਪਣਾ ਹਰਿੰਦਰ ਖੇਤ ਆਹ
ਹਾਂ, ਇੱਧਰ ਵੀ ਆ ਵੀ ਇੱਧਰ।
ਆ ਵੀ ਤੇ ਆ ਵੀ, ਇਹ ਕਿੰਨੇ ਕਿੱਲੇ ਆਪਣੇ ਕੋਲੇ ਸਾਰੇ ਟੋਟਲ?
ਹਾਂ, ਇੱਥੇ ਹੈਗੇ ਸੱਠ ਕਿੱਲੇ।
ਸੱਠ ਕਿੱਲੇ। ਤੇ ਨਹਿਰ ਤੁਹਾਨੂੰ ਉਹ ਲੱਗਦੀ ਆ ਉਹ ਜਿਹੜੀ ਨੇੜੇ, ਉਹ ਉੱਥੋਂ ਪਾਈਪ ਲੈਣ ਆਉਂਦੀ ਆ, ਅੱਠ ਕਿੱਲੇ ਲਾਮ ਪੈ ਜਾਂਦੀ ਹੈ।
ਹਾਂ, ਉਹ ਪਾਈਪ ਲਾਈਨ ਆਈ ਜਾਂਦੀ ਇੱਧਰ। ਹੂੰ।
ਅੱਗੇ ਖਾਲਾ ਕਿੱਧਰ ਦੀ ਆਉਂਦਾ ਸੀ ਕਿ ਇਹੀ ਸੀਗਾ?
ਇਹ ਹੀ ਖਾਲਾ ਸੀ।
ਇਹੀ ਸੀਗਾ।
ਹੂੰ।
ਤੇ ਇਹ ਤੁਹਾਨੂੰ ਆ ਯਾਨੀ ਕਿ ਦੋਵਾਂ ਘਰਾਂ ਦੀ ਆ ਇਹ।
ਹਾਂ।
ਤੇ ਪਾਣੀ ਕਿੰਨਾ, ਵਾਰੀ ਵੂਰੀ ਕਿੰਨੀ ਕੁ ਇੱਥੇ?
ਤੇ ਵਾਰੀ ਆਪਣੀ ਹੈਗੀ ਪੈਂਤੀ ਛੱਤੀ ਘੰਟੇ।
ਪੈਂਤੀ ਛੱਤੀ ਘੰਟੇ, ਯਾਨੀ ਕਿ ਦੋ ਦਿਨ ਲੱਗ ਹੀ ਜਾਂਦੇ ਆ।
ਹੂੰ।
ਠੀਕ ਆ। ਆਪ ਰੱਖਿਆ ਕਿ ਠੇਕੇ ਟੁਕੇ ਤੇ ਹੁੰਦਾ?
ਮੇਰਾ ਤਾਂ ਠੇਕੇ ਤੇ ਹੁੰਦਾ, ਆਪਣੇ ਦੂਜੇ ਬੇਲੀ ਦਾ ਵਰਿੰਦਰ ਦਾ ਹੁੰਦਾ, ਆਪ ਆਉਂਦਾ।
ਵਰਿੰਦਰ ਵਰਿੰਦਰ ਆਪ ਆਉਂਦਾ।
ਹੂੰ।
ਕੀ ਕਰਤਾ ਰੇਟ ਯਾਰ, ਕੀ ਠੇਕਾ ਟੂਕਾ ਫਿਰ?
ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਨੂੰ ਕੌਣ ਲੈ ਗਏ ਕਿ
ਹੂੰ। ਆਹੀ ਆਪਣੇ ਤੈ ਮੈਂਬਰ ਹੀ ਸੀ ਸੀ।
ਤੁਹਾਡਾ ਵਾਲਾ? ਠੀਕ ਹੈ ਯਾਰ, ਫਿਰ ਵਾਹਣ ਚੰਗੇ ਵੇਖ ਲਓ।
ਹੂੰ।
ਹੁਣ ਯਾਰ ਬਿਆਸੀ ਹਜ਼ਾਰ ਵਾਲੇ ਵਾਹਣ ਦੀ ਤੂੰ ਗੱਲ ਕਰਤੀ, ਹੁਣ ਸਵਾਦ ਆ ਗਿਆ ਕਿ ਨਾ ਪਾਈਪਲਾਈਨ ਪਾ ਕੇ ਦਿੱਤੀ, ਤੂੰ ਦੱਸ ਹੈਂ ਚੱਕਣੀ ਪਊ ਗਈ।
ਸਹੀ ਗੱਲ ਆ। ਨਾ।
ਪਹਿਲੀ ਗੱਲ ਤਾਂ ਤੂੰ ਘੱਟੋ ਘੱਟ ਮੈਂ ਨਾ ਵੀ ਪੰਜ ਹਜ਼ਾਰ ਰੁਪਈਆ ਬੰਦੇ ਦਾ ਖਾਲੇ ਖਾਲਣ ਵਾਲੇ ਦਾ ਬਚਾਤਾ ਬਚਾਤਾ, ਦੂਜਾ ਤੂੰ ਪਾਣੀ ਬਚਾਤਾ ਨਹਿਰ ਦਾ।
ਬਚਾਤਾ। ਬਚਾਤਾ ਬਚਾਤਾ।
ਬਿਆਸੀ ਹਜ਼ਾਰ ਨੂੰ ਕਿਉਂ ਨਾ ਲਵੇ, ਠੀਕ ਹੈ ਕਿ ਨਹੀਂ?
ਸਹੀ ਗੱਲ ਆ।
ਆਹ ਵੇਖੋ ਹੁਣ ਆਹ ਬਿਆਸੀ ਹਜ਼ਾਰ ਵਾਲੇ ਵਾਹਣ ਬਾਈ ਐ ਪੂਰੇ ਨੱਕੇ ਨੁੱਕੇ ਲਾ ਕੇ ਦੇਣੇ ਇਹਨਾਂ ਨੂੰ, ਕੱਲੇ ਕੱਲੇ ਕਿੱਲੇ ਨੂੰ, ਕਈ ਚੱਕਣ ਦੀ ਲੋੜ ਨਹੀਂ।
ਹੂੰ। ਮੈਂ ਨਾ ਵਧੀਆ, ਕਈ ਚੱਕਣ ਦੀ ਲੋੜ ਨਹੀਂ ਪੈਂਦੀ।
ਮੋਟਰਾਂ ਕਿੰਨੀਆਂ ਵਿੱਚ ਇਹਦੇ?
ਹੂੰ। ਮੋਟਰਾਂ ਆਪਣੇ ਹੈਗੀਆਂ ਤਿੰਨ ਇੱਧਰ ਆ, ਉਹ ਇੱਕ ਆ, ਸੱਤ ਅੱਠ ਮੋਟਰਾਂ ਹੈਗੀਆਂ ਨੇ।
ਅੱਛਾ, ਇੱਕ ਆਹ ਹੋ ਗਈ, ਸੱਤ ਅੱਠ ਮੋਟਰਾਂ ਸੱਠਾਂ ਕਿੱਲਿਆਂ 'ਚ ਤੇ ਪਾਣੀ ਦੀ ਵਾਰੀ ਪੈਂਤੀ ਘੰਟੇ ਹੈ।
ਹੂੰ।
ਇਹ ਤਾਂ ਹੈਗਾ ਵੀ ਇਹ ਬਿਆਸੀ ਹਜ਼ਾਰ ਨੂੰ ਵਾਹਣ ਬਈ ਹੈਗਾ, ਇਹ ਹੈਗਾ ਕਿਉਂਕਿ ਪਾਣੀ ਦਾ ਪੂਰਾ ਪ੍ਰਬੰਧ ਤੇ ਪਲੱਸ ਮੁੱਛਲ ਬਹੁਤ ਹੁੰਦੀ, ਝੋਨਾ ਬਹੁਤ ਹੁੰਦਾ, ਕਣਕ ਬਹੁਤ ਹੋਈ ਇੱਥੇ, ਟੋਬਾ ਹੈ ਨਹੀਂ, ਸੋਕਾ ਹੈ ਨਹੀਂ, ਨਾਲ ਇਹ ਗੱਲ ਮੰਨਣ ਵਾਲੀ ਆ।
ਹੂੰ। ਨਾ, ਡੋਬਾ ਡਾਬਾ ਵੀ ਨਹੀਂ ਆਪਣੇ।
ਇੱਧਰ ਏਰੀਆ ਸਾਡੇ ਏਰੀਏ 'ਚ ਤਾਂ ਬਈ ਦੋ ਤਿੰਨ ਮੀਂਹ ਪੈ ਜਾਣ ਨਾ, ਵੇਖੀ ਹੋਣੀ ਮੋਟਰ ਮੇਰੀ ਤੁਸੀਂ, ਉੱਥੇ ਤਾਂ ਬਾਈ ਜੀ ਪਾਣੀ, ਅਸੀਂ ਤਾਂ ਪਨੀਰੀ ਨਹੀਂ ਬੀਜ ਸਕਦੇ ਉੱਥੇ।
ਹੂੰ।
ਤੇ ਇੱਥੇ ਨਾ ਡੋਬਾ ਤੇ ਨਾ ਸੋਕਾ, ਪਾਣੀ ਵੀ ਵਾਧੂ ਤੇ ਕਣਕ ਵੀ ਵਾਧੂ ਹੁੰਦੀ ਇੱਥੇ। ਤੇ ਬਾਕੀ ਬਾਈ ਜੀ ਬਹੁਤ ਮਿਹਰਬਾਨੀ, ਤੁਸੀਂ ਵੀਡੀਓ ਬਣਵਾਈ, ਰੱਬ ਰੱਖ।
ਠੀਕ ਹੈ ਜੀ।
ਬਾਕੀ ਹਾਂ ਮੈਂ ਲਾਊਂ ਜ਼ਰੂਰ ਬੂਟੇ, ਉਹ ਉਹ ਤੇਰੀ ਗੱਲ ਸਿਆਣੀ ਆ ਵੀ ਮੈਂ ਆਪਦੀ ਮੋਟਰ ਤੇ ਤਾਂ ਲਾਈ ਨਹੀਂ ਤੇ ਲੋਕਾਂ ਨੂੰ ਮੈਂ ਗਿਆਨ ਦਿੰਦਾ ਫਿਰਦਾ।
ਹਾਂ, ਲਾ ਜ਼ਰੂਰ। ਨਹੀਂ ਨਹੀਂ, ਜ਼ਰੂਰੀ ਆ ਬੂਟੇ।
ਨਹੀਂ ਨਹੀਂ ਜ਼ਰੂਰ। ਉਹ ਯਾਰ ਇੱਕ ਤਾਂ ਉੱਤੋਂ ਬਿਜਲੀ ਵਾਲਾ ਖੰਭਾ, ਉਹਦੇ ਕਰਕੇ ਇੱਕ ਬੋਰਾਂ ਦਾ ਨਹੀਂ ਮੈਨੂੰ ਪਤਾ, ਮੈਂ ਲਾਊਂਗਾ ਜ਼ਰੂਰ।
ਹੂੰ।